ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਸ਼ੁਰੂ। ਤੇ ਅੱਜ ਬਾਰਿਸ਼ ਦਾ ਫੇਰ ਬਹੁਤ ਜ਼ਿਆਦਾ ਜ਼ੋਰ ਆ। ਸਾਰੀ ਰਾਤ ਹੀ ਬਾਰਿਸ਼ ਪੈਂਦੀ ਰਹੀ ਤੇ ਹੁਣ ਥੋੜ੍ਹਾ ਜਿਹਾ ਮੰਨ ਲਓ ਫਰਕਾ ਲੱਗਾ ਵਾ। ਤੇ ਮਹਾਰਾਜ ਕਰੇ ਕਿਰਪਾ, ਸਾਰੇ ਪੰਜਾਬ ਤੇ ਸੁੱਖ ਸ਼ਾਂਤੀ ਰੱਖੇ ਮਹਾਰਾਜ ਬਣਾ ਕੇ। ਤੁਹਾਨੂੰ ਪਤਾ ਹੀ ਆ, ਸਾਰਾ ਪੰਜਾਬ ਲੜਨ ਡਿਆ ਵਾ, ਮਹਾਰਾਜ ਕਿਰਪਾ ਹੀ ਰੱਖੇ। ਹੁਣ ਆਪਾਂ ਆ ਗਏ ਬੰਨ੍ਹ ਤੇ, ਤੁਹਾਨੂੰ ਬੰਨ੍ਹ ਦੀ ਅਪਡੇਟ ਦਿੰਦੇ, ਪਾਣੀ ਚੜ੍ਹਿਆ ਕਿ ਲੱਥਾ। ਪਹੁੰਚ ਗਏ ਆਪਾਂ ਬੰਨ੍ਹ ਤੇ ਹੁਣ। ਪਾਣੀ ਨਾ ਲੱਥਾ ਹੀ ਤੇ ਨਾ ਚੜ੍ਹਿਆ ਹੀ ਆ, ਪਾਣੀ ਰੁਕਿਆ ਵਾ ਰਾਤ ਦਾ ਉੱਥੇ ਹੀ। ਉੱਦਾਂ ਪਿੱਛੋਂ ਕਹਿੰਦੇ ਆ ਕਿ ਅੱਜ ਮੰਨ ਲਓ ਪਾਣੀ ਆਉਣ ਡਿਆ ਔਰ ਛੱਡਿਆ ਪਾਣੀ, ਪਰ ਅਜੇ ਤੱਕ ਤੇ ਆਪਣੇ ਮਹਾਰਾਜ ਦੀ ਕਿਰਪਾ ਟਿਕਿਆ ਹੀ ਆ, ਨਾ ਚੜ੍ਹਿਆ ਤੇ ਨਾ ਲੱਥਾ। ਤੇ ਆਹ ਸਿੰਘਾਂ ਤੰਬੂ ਤੰਬੂ ਖਿੱਲਰ ਗਏ ਰਾਤ ਹਨੇਰੀ ਨਾਲ ਸਾਰੇ। ਦੁਬਾਰਾ ਫੇਰ ਹੁਣ ਇਹਨਾਂ ਨੂੰ ਕਰਦੇ ਆ, ਮੁੰਡੇ ਆਉਂਦੇ ਤੇ ਕਰਦੇ ਆ ਸੈੱਟ ਇਹਨੂੰ। ਹੁਣ ਲੱਗੇ ਆ ਪੂਰੇ ਜ਼ੋਰੋ ਜ਼ੋਰੀ। ਅੱਜ ਮੁੰਡੇ ਕਹਿੰਦੇ ਕੰਮ ਪੱਕਾ ਹੀ ਕਰ ਦੇਣਾ ਅੱਜ। ਕਹਿੰਦੇ ਪਾ ਪਾ ਤਰਪਾਲਾਂ ਅੱਕੇ ਪਏ ਆ ਅੱਜ, ਅੱਜ ਕੰਮ ਪੱਕਾ ਕਰ ਦੇਣਾ ਅੱਜ।
ਪੱਕਾ ਕੀਤਾ, ਅੱਜ ਪਲੇਟਾਂ ਪਾਉਂਦੇ ਆ।
ਅੱਜ ਪਲੇਟਾਂ ਪਾ ਕੇ ਛੱਡਣੀਆਂ ਕਹਿੰਦੇ।
ਲੈਂਟਰ ਪਾ ਦੇਣਾ ਪੱਕਾ ਹੀ।
ਮੁੰਡੇ ਲੱਗੇ ਆ ਹੁਣ ਜ਼ੋਰਾਂ ਨਾਲ, ਵੇਖੋ ਕੀ ਬਣਦਾ ਅੱਜ। ਅੱਜ ਛੱਡਾਂਗੇ ਪਾ ਕੇ।
ਨਹੀਂ ਖਲੋਂਦਾ ਤੇ ਅੱਜ ਖਲੋਊ ਪੱਕਾ।
ਸਾਡਾ ਤਾਂ ਅੱਡਾ ਨਹੀਂ ਬੰਦ ਆ ਤੇ। ਲੱਗੇ ਆ ਬਸ ਆਵੇ ਪਾ ਕੇ ਪਲੇਟਾਂ ਪਲੂਟਾਂ ਨਾ, ਫੇਰ ਤੁਹਾਨੂੰ ਬਾਅਦ ਚ ਦੁਬਾਰਾ ਇੱਕ ਵਾਰੀ ਵਿਖਾਉਣੇ ਫੇਰ ਕਿ ਸਾਡਾ ਕੰਮ ਪਾਸ ਹੋਇਆ ਕਿ ਨਹੀਂ। ਆਹੋ। ਫੇਰ ਦੱਸਿਓ ਸਾਰੇ ਜਾਣੇ ਕਿੱਦਾਂ।
ਕੋਚ ਸਾਹਿਬ ਆਪ ਹੋਏ ਨੇ ਮੂਹਰੇ।
ਉਧਰ ਸਾਡਾ ਫੁੱਫੜ ਆਪ ਹੋਇਆ ਮੂਹਰੇ ਹੋਇਆ। ਮੋਹਣਾ ਮਿਸਤਰੀ ਆਪ ਲੱਗਾ ਅੱਜ।
ਮੋਹਣਾ ਮਿਸਤਰੀ ਆਹੋ।
ਆ ਮੋਹਣੇ ਮਿਸਤਰੀ ਦੇ ਨਾਲ ਦੂਜੇ ਆਪਣੇ ਚੇਲੇ ਬਲ ਕੇ ਆਏ ਨਾਲ। ਮੁੰਡੇ ਇਹ ਕੰਮ ਸਿੱਖਦੇ ਆ ਮੁੰਡੇ। ਜੇ ਅੱਜ ਇੱਥੇ ਪਾਸ ਹੋ ਗਏ, ਫੇਰ ਤੇ ਸ਼ੈੱਡ ਸ਼ੁੱਡ ਪਾ ਦਿਆ ਕਰਨਗੇ ਲੋਕਾਂ ਦੇ। ਤੇ ਸਿਰ ਤੇ ਪਾੜਨਗੇ ਕਿਸੇ ਨਾ ਕਿਸੇ ਦਾ ਸਿਰ ਬੈਠੇ ਦਾ।
ਇਹਨਾਂ ਇੱਕ ਅੱਧਾ ਪਾਣੀ ਬੁੱਢਾ ਲੈ ਕੇ ਬਹਿਣਾ।
ਤੇ ਬੈਠੇ ਸਿਰ ਤੇ ਪਾੜਨਗੇ ਕਿਸੇ ਨਾ ਕਿਸੇ ਦਾ।
ਓਏ ਇੱਕ ਕਾਰੀ ਕਰ ਲਾ, ਸਾਰੀਆਂ ਬੰਨ੍ਹਤੀਆਂ ਇੱਕ ਨੂੰ। ਆਹ ਲੈ ਲੈ।
ਕੋਈ ਨਹੀਂ, ਗਲੀਆਂ ਹੋਣੀਆਂ ਉਹ।
ਹੁਣ ਆਪਾਂ ਨਾ ਜਦੋਂ ਪੈ ਗਿਆ ਨਾ, ਉਦੋਂ ਹੋਣਾ ਸਾਰਾ ਕਰੀ, ਜਦੋਂ ਬਣ ਗਿਆ। ਬਣਾ ਤਾ ਮੁੰਡਿਆਂ ਨੇ ਸ਼ੈੱਡ ਬਹਿਣ ਨੂੰ।
ਬਣੀ ਗੱਲ ਕਿ ਨਹੀਂ ਹੋ ਹੁਣ?
ਹੁਣ ਦੱਸਿਓ ਮਾੜਾ ਕਮੈਂਟਾਂ 'ਚ ਕਿੱਦਾਂ ਬਣੀ ਗੱਲ ਕਿ ਨਹੀਂ। ਆਹ ਤੇ ਲਾ ਤਾ ਜੁਗਾੜ ਜੁਗੂੜ ਜਿਹਾ ਸੀ। ਗੱਡ ਕੇ ਥੰਮੀਆਂ ਥੰਮੀਆਂ ਮਾੜਾ ਮੋਟਾ। ਇਹ ਹੁਣ ਰੱਬ ਹੀ ਜਾਣਦਾ ਕੀ ਬਣਦਾ ਅੱਗੇ। ਇੱਕ ਤੇ ਕਰਤਾ ਕੰਮ ਸਿੱਧਾ ਜਿਹਾ ਮੁੰਡਿਆਂ ਨੇ। ਦੱਸਿਓ ਮਾੜਾ ਕਿਤਨਾ ਠੀਕ ਬਣਿਆ।
ਮੁੜ ਕੇ ਸੈਟਿੰਗ ਨਹੀਂ ਆਉਂਦੀ ਇਹਨਾਂ ਦੀ।
ਆਹੋ, ਖੁੱਲੀਆਂ ਰਹਿਣ ਦੋ, ਬਾਹਰ ਕੱਢ ਦੀ ਬਾਬਾ।
ਗੁਰਦੁਆਰਾ ਸਾਹਿਬ ਦੀ ਸਫਾਈ
ਗੁਰਦੁਆਰੇ ਕਰਦੇ ਮੁੰਡੇ ਸੇਵਾ।
ਆਹ ਥੱਲੇ ਸਾਫ਼ ਕਰ, ਚਿੱਕੜ ਹੋ ਗਿਆ।
ਜਿਹੜਾ ਮੰਨ ਲਓ ਸਮਾਨ, ਰਾਸ਼ਨ ਪਾਣੀ ਜੋ ਵੀ ਆ, ਇੱਥੇ ਸਾਈਡ ਤੇ ਟਿਕਾਉਂਦੇ ਆ।
ਫੜੀਆਂ ਫੜੀਆਂ ਲੱਭੇ।
ਕਿ ਮੰਨ ਲਓ ਜਿੱਦਾਂ ਵੀਰ ਆਉਂਦੇ ਜਿਹੜੇ ਸੇਵਾ ਲੈ ਕੇ, ਤੇ ਉਹਨਾਂ ਵਾਸਤੇ ਮੰਨ ਲਓ ਕੋਈ ਸੌਣ ਬਹਿਣ ਥਾਂ ਬਣਾਉਂਦੇ ਵਧੀਆ, ਨਾਲੇ ਸਫਾਈ ਸਫੂਈ ਕਰਨ ਦੇ ਬਾਹਰ, ਸਫਾਈ ਸਫੂਈ ਕਰਦੇ ਨੇ ਇੱਥੇ ਬਾਹਰ। ਜਿਹੜੇ ਵੀਰ ਇੱਥੇ ਆਉਂਦੇ ਮੁੜ ਕੇ ਲੈ ਕੇ ਸੇਵਾ ਤੇ।
ਕੱਪੜਾ ਫੜੀਆਂ ਵਧੀਆ ਰਹਿਣਾ।
ਨਹੀਂ, ਜਿਹੜੀਆਂ ਪੇਟੀਆਂ ਪਾਟੀਆਂ ਨਾ।
ਉਹ ਕੱਪੜਾ ਫੜ ਓਏ।
ਉਹ ਕਰਮ ਜੀ, ਲਿਆ ਦੂਜਾ। ਇਹਨੂੰ ਕਿੰਨੇ ਕੱਪੜੇ ਪਏ, ਉਹ ਫੜਾ, ਪੋਚਾ ਲਾਈਏ।
ਉਹ ਦੂਜਾ ਜਿਸ ਕਰਨਾ, ਉਹ ਜਿਸ ਕਰਨਾ, ਆਪਣਾ ਹੀ ਕੱਪੜਾ ਫੜਾਈ ਇੱਕ ਕੱਪੜਾ। ਜਿੰਦਰ, ਜਿੱਦਾਂ ਪੇਟੀਆਂ ਪਾਟੀਆਂ ਫੜਾ ਦੇ, ਬਾਹਰ ਰੱਖ ਦਈਏ ਇਹਨਾਂ ਨੂੰ।
ਆਏ ਬਾਹਰ ਆ ਦੇਣੀਆਂ।
ਆਹੋ, ਇਹ ਬਾਹਰ ਕੱਢ ਦਈਏ ਆਪਾਂ।
ਆਇਆ ਟੇਕ ਆਉਂਦੀ।
ਹਾਂ।
ਸਾਰੀ ਸੈਟਿੰਗ ਕਰੀਏ।
ਆਹੋ, ਆ ਲੈ।
ਆ ਲਾ ਲਾ ਥੱਲੇ ਮਾਰ, ਮਾੜਾ ਮਾਰ ਦੇ।
ਸਾਰਾ ਪਾਣੀ ਕੇ ਲਾ ਦੋ ਤਾਂ ਤੱਕ ਵਧੀਆ।
ਕੋਈ ਨਹੀਂ, ਅਗਲੇ ਝੋਨੇ ਦੇ ਆਪਾਂ ਬਣਾਉਂਦੇ ਨਕਸ਼ਾ ਪੂਰਾ।
ਮੀਂਹ ਫੇਰ ਸਟਾਰਟ ਹੋ ਗਿਆ, ਪੂਰੇ ਜ਼ੋਰਾਂ ਨਾਲ ਵਰਨ ਦਿਆ ਕਰੀ ਮੀਂਹ ਹੁਣ। ਰੱਬ ਦੇ ਰੰਗ ਪਾਣੀ, ਕਿਹੜੀ ਮੌਜ ਰੱਬ ਦੀ, ਰੰਗਾਂ 'ਚ ਖੇਡਣ ਦਿਆ ਮਹਾਰਾਜ।
ਅੱਡਾ ਅੱਡਾ।
ਇੱਥੇ ਮਿੱਟੀ ਸਟਾਈ ਹੈ ਨਾ ਇੱਥੇ।
ਤੇ ਇੱਧਰ ਸਾਰੇ ਜਿਹੜਾ ਆਪਣਾ ਅੱਜ ਮੁੰਡਿਆਂ ਨੇ ਸ਼ੈੱਡ ਪਾਇਆ, ਕੰਮ ਆ ਗਿਆ ਤੇਰਾ ਅੱਜ।
ਮਿੱਟੀ ਵਾਧੂ ਆਉਂਦੀ, ਹੁਣ ਸਟਾਈਏ।
ਅੱਜ ਸ਼ੈੱਡ ਬਣਾਇਆ, ਕੰਮ ਆ ਗਿਆ ਤੇਰਾ ਕਿ ਨਹੀਂ?
ਪਾਣੀ ਆਪਾਂ ਨਾ ਇਹਨੂੰ
ਐ ਤਿਆਰ ਬਰ ਤਿਆਰ ਆ।
ਅੱਜ ਮੁੰਡਾ ਜ਼ੋਰ ਲਾਤਾ ਪੂਰਾ ਤੇ ਅੱਜ ਕੰਮ ਆ ਗਿਆ ਤੇਰਾ ਹੁਣ।
ਤੇ ਅੱਜ ਹੀ ਆਪਾਂ
ਕਾਮਯਾਬ ਹੋ ਗਏ ਮੁੰਡੇ।
ਕੰਮ ਜਾ
ਪਾਇਆ ਤੇ ਅੱਜ ਹੀ ਆਪਾਂ ਪਾਇਆ ਤੇ ਇਹਨੇ ਅੱਜ ਹੀ ਆਪਣਾ ਮੁੱਲ ਮੋੜਤਾ।
ਫੇਰ
ਇਹਨੇ ਮੀਂਹ ਦੇ ਵਿੱਚ ਆਪਾਂ ਸਾਰੇ ਸੁੱਕੇ ਥਾਂ ਬੈਠੇ ਆ ਹਨਾ।
ਅੱਜ ਹੀ ਮੁੱਲ ਮੋੜਤਾ ਡਾਡਾ ਵੇਲੋ, ਅੱਜ ਹੀ ਬਣਾਇਆ।
ਇਹਨੇ ਅੱਜ ਆਪ ਦਾ ਮੁੱਲ, ਤਰਪਾਈਲਾਂ ਨੇ, ਡੰਡਿਆਂ ਨੇ ਆਪ ਦਾ ਮੁੱਲ ਅੱਜ ਮੋੜ ਦਿੱਤਾ ਅੱਜ।
ਉਹ ਸ਼ੇਰ ਕਿੱਥੇ ਗਿਆ ਵਾ?
ਹਾਂ।
ਇਹ ਕੋਈ ਇੱਥੇ ਬੋਰੇ ਹੈਗੇ।
ਅੱਜ ਅਸੀਂ ਵੀਰ ਕੁਲਵਿੰਦਰ ਸਿੰਘ ਨੂੰ ਮਿਲ ਕੇ ਆਏ ਆ। ਉਹਨੇ ਸਾਨੂੰ ਫੋਨ ਕੀਤਾ ਵੀ ਮੇਰੇ ਕੋਲ ਜ਼ਰੂਰ ਆਓ ਤੇ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ। ਤੇ ਵੀਰ ਨੂੰ ਅਸੀਂ ਹੁਣ ਦੱਸ ਕੇ ਆਏ ਆ, ਤਲਵੰਡੀ ਚੌਧਰੀਆਂ ਤੋਂ, ਨੂਰੋਵਾਲ ਤੋਂ ਕੁਲਵਿੰਦਰ ਖਿੰਦ ਮੁੰਡਾ ਵੀਰ ਸਾਡਾ ਵੱਡਾ, ਉਹਨੂੰ ਅੱਜ ਅਸੀਂ ਦੱਸ ਕੇ ਆਏ ਆ ਵੀ ਜਦੋਂ ਅਸੀਂ ਵੀ ਦਰਿਆ ਦੇ ਉੱਤੇ ਸੇਵਾ ਲੱਗਣੀ ਆ ਟਰੈਕਟਰ ਟਰਾਲੀਆਂ ਦੀ ਤੇ ਸਾਨੂੰ ਡੀਜ਼ਲ ਦੀ ਲੋੜ ਆ ਉਦੋਂ, ਤੇ ਵੀਰ ਨੇ ਸਾਨੂੰ ਭਰੋਸਾ ਜਤਾਇਆ ਵੀ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਅਸੀਂ ਤੁਹਾਨੂੰ ਡੀਜ਼ਲ ਪ੍ਰੋਵਾਈਡ ਕਰਾਂਗੇ, ਜਿੰਨਾ ਹੋ ਸਕਿਆ। ਤੇ ਵੀਰ ਨੂੰ ਨਾਲ ਨਾਲ ਅਸੀਂ ਪਸ਼ੂਆਂ ਦੇ ਚਾਰੇ ਬਾਰੇ ਵੀ ਕਿਹਾ ਵਾ, ਹੋਰ ਕਿਸੇ ਚੀਜ਼ ਦੀ ਮੰਗ ਨਹੀਂ ਰੱਖੀ। ਤੋ ਉਹ ਵੀਰ ਹੋਣੀ ਕਹਿੰਦੇ ਆ ਵੀ ਸਾਡੀ ਵੀ ਪਿੰਡ ਦੀ ਇੱਕ ਕਮੇਟੀ ਬਣੀ ਆ ਤੇ ਉਹਦੇ ਨਾਲ ਅੱਜ ਕਰਕੇ ਕਮੇਟੀ ਨਾਲ ਸਲਾਹ ਤੇ ਤੁਹਾਨੂੰ ਸਾਰਾ ਕੁਝ ਦੱਸਦੇ ਆ ਅੱਜ। ਅੱਜ ਹੁਣ ਅਸੀਂ ਵਾਪਸ ਆ ਰਹੇ ਆ। ਤਿੰਨ ਵੀਰ ਗਿਆ ਸੀ ਪਿੰਡੋਂ, Sarai ਜੱਟਾਂ ਪਹੁੰਚ ਗਏ ਆ। ਬਸ ਆਵੇ ਪਹੁੰਚ ਚੱਲੇ ਸੁਲਤਾਨਪੁਰ ਤੋਂ। ਉੱਤੋਂ ਬਾਰਿਸ਼ ਦੀ ਫੁੱਲ ਤਿਆਰੀ ਆ, ਬੱਦਲਵਾਈ ਹੋਈ ਪਈ ਆ।
ਇੱਧਰ ਵੀ ਭਾਜੀ ਲਗਭਗ ਝੋਨੇ ਕਹਿ ਸਕਦੇ ਵੀ ਝੋਨੇ ਨੂੰ ਬਾਰਿਸ਼ ਨੇ ਡੋਬ ਦਿੱਤੇ ਆ, ਤੁਸੀਂ ਵੇਖ ਸਕਦੇ ਆ। ਜਿਹੜੇ ਨੀਵੇਂ ਨੂਵੇਂ ਥਾਂ ਵਾ, ਉਹ ਵੀ ਡੁੱਬੇ ਪਏ, ਮੁੰਜਰਾਂ ਤੱਕ ਪਾਣੀ ਪਹੁੰਚਿਆ ਪਿਆ ਵਾ। ਪਰ ਇੱਧਰਲੇ ਵੀਰ ਫੇਰ ਵੀ ਆਪਣੇ ਜਿੱਦਾਂ ਹੜ੍ਹ ਆਇਆ ਵੀ ਇਹਨਾਂ ਦੇ ਏਰੀਏ ਦੇ ਵਿੱਚ, ਉਹਨਾਂ ਨੂੰ ਸਪੋਰਟ ਕਰਦੇ ਆ ਵੀਰ ਹੋਣੀ। ਆਹ ਵੇਖ ਲਾ ਵੀ ਆਹ ਬਰੇਤੇ ਬੱਝੇ ਪਏ ਆ। ਤੇ ਇਦਾਂ ਹੀ ਐਸ ਟਾਈਮ ਇੱਧਰ ਵੀ ਯਾਨੀ ਕਿ ਬਰੇਤੇ ਹੀ ਬੱਝੇ ਪਏ ਆ, ਵੇਖ ਲਾ ਬਰੇਤਾ ਵਾ ਬੱਝਾ ਪਿਆ ਇੱਥੇ। ਮਤਲਬ ਅਗਲੇ ਬੰਨੇ ਵੀ ਬਰੇਤੇ ਵਾ ਤੇ ਮਗਰਲੇ ਬੰਨੇ ਵੀ ਬਰੇਤੇ ਬੱਝੇ ਪਏ। ਚਲੋ ਅੱਗੇ ਖੈਰ ਆ ਜਿੰਨਾ ਪਾਣੀ ਜਾਂਦਾ। ਆਹ ਆ ਗਿਆ ਸਤਲੁਜ ਦਾ ਪਾਣੀ ਇੱਥੋਂ। ਇਹ ਅਜੇ ਸਤਲੁਜ ਦਾ ਪਾਣੀ ਜਿੱਦਾਂ ਲਾ ਲਈਏ ਵੀ ਇੱਥੇ ਪਹੁੰਚਣ ਨਹੀਂ ਡਿਆ, ਵੀ ਰੁਕਿਆ ਵਾ। ਤੇ ਆਪਣੇ ਬਿਆਸ ਦਾ ਹੀ ਦਰਿਆ ਘੁੰਮ ਕੇ ਆਉਂਦਾ। ਇੱਥੋਂ ਹੀ ਸਿਰਫ ਇੰਨੀ ਕੁ ਜਗ੍ਹਾ 'ਚੋਂ ਬਿਆਸ ਦਾ ਪਾਣੀ ਆਉਂਦਾ ਵਾ। ਆਹ ਦੇ ਜਿੱਦਾਂ ਖੜਾ ਹੀ ਹਿਸਾਬ ਨਾਲ। ਆਹ ਸ਼ਾਨੋ। ਤੇ ਦਰ ਸਾਰੇ ਹੀ ਚੁੱਕੇ ਆ। ਜਿਹੜੇ ਉਹ ਚੁੱਕੇ ਆ ਦਰ, ਉਹ ਮਤਲਬ ਜਿੱਦਾਂ ਅਗਾੜੀ ਬਰੇਤੇ ਹੋਣ ਕਾਰਨ ਪਾਣੀ ਨਹੀਂ ਪਾਸ ਹੋਣ ਡਿਆ। ਤੇ ਆਹ ਆਪਣੇ ਬਿਆਸ ਦੇ ਜਿਹੜੇ ਚੁੱਕੇ, ਇੱਧਰੋਂ ਪਾਣੀ ਜਾਣ ਡਿਆ ਵਾ। ਉੱਧਰ ਜਿਹੜੇ ਬਾਕੀ ਜਿਹੜੇ 15 ਦਰ ਚੁੱਕੇ ਆ, ਉਹ ਅਗਾੜੀ ਬਰੇਤੇ ਬੰਨ੍ਹਣ ਦੇ ਬਾਵਜੂਦ ਪਾਣੀ ਨਹੀਂ ਓਨਾ ਮਤਲਬ ਅਗਾੜੀ ਪਾਸ ਹੋਣ ਡਿਆ। ਆਹ ਤੁਸੀਂ ਵੇਖ ਹੀ ਲੈਣਾ ਵਾ ਵੀ ਆਵੇ ਇੱਥੋਂ ਰੜਕਣ ਡਿਆ ਪਾਣੀ ਪੂਰਾ ਬਰੇਤਿਆਂ ਦੇ। ਐਡਾ ਬਰੇਤਾ ਵਾ ਲੰਮਾ ਹੋਰ ਪੈ ਗਿਆ, ਯਾਨੀ ਕਿ ਪਿੱਛੋਂ ਜਿਹੜਾ ਖਾੜ ਕੇ ਆ ਗਿਆ। ਇਸ ਟਾਈਮ ਆਪਾਂ ਪਹੁੰਚ ਗਏ ਆਂ ਹਰੀਕੇ ਹੈਡ। ਇੱਧਰ ਵਗ ਰਿਹਾ ਵਾ ਬਿਆਸ ਦਰਿਆ ਤੇ ਇੱਧਰ ਆ ਰਿਹਾ ਵਾ ਸਤਲੁਜ। ਸਤਲੁਜ ਦੇ ਵਿੱਚ ਮੰਨਿਆ ਜਾ ਰਿਹਾ ਵੀ 1.5 ਲੱਖ ਪਾਣੀ ਆ ਰਿਹਾ, ਪਰ ਅਜੇ ਤੱਕ ਇੱਥੇ ਪਹੁੰਚਿਆ ਨਹੀਂਗਾ। ਅਜੇ ਬਿਆਸ ਦਰਿਆ ਦਾ ਪਾਣੀ ਇੱਧਰ ਆਉਣ ਡਿਆ ਵਾ। ਤੇ ਇੱਧਰ ਰੇਤ ਵੀ ਤੁਸੀਂ ਵੇਖ ਸਕਦੇ ਦਰਾਂ ਤੇ ਕਿੰਨੀ ਚੜ੍ਹੀ ਹੋਈ ਆ। ਆਹ ਸਾਰੀ ਰੇਤ ਚੜ੍ਹੀ ਹੋਈ ਆ ਤੇ ਪਾਣੀ ਰੜਕ ਰੜਕ ਪੈਣ ਡਿਆ ਵਾ। ਤੇ ਤੁਸੀਂ ਇੱਧਰੋਂ ਦਰ ਵੀ ਵੇਖ ਸਕਦੇ ਆ ਵੀ ਘੱਟੋ ਘੱਟ 1.5 ਫੁੱਟ ਦੇ ਕਰੀਬ ਹਵਾ 'ਚ ਆ। ਉਦਾਂ ਹੀ ਸਾਰੇ ਦਰ ਹੀ ਇਦਾਂ ਵਾ ਵੀ 1.5 ਫੁੱਟ ਦੇ ਕਰੀਬ ਹਵਾ ਦੇ ਵਿੱਚ ਆ। ਪਾਣੀ ਇੱਥੇ ਮਿਲਣ ਹੀ ਨਹੀਂ ਡਿਆ ਵੀ ਇੰਨੀ ਰੇਤ ਚੜ੍ਹੀ ਕਾਰਨ ਵੀ ਪਾਣੀ ਇੱਥੇ ਮਿਲਣ ਨਹੀਂ ਡਿਆ। ਚਲੋ, ਹੈਡ ਤੋਂ ਅਗਲੇ ਬੰਨੇ ਵੀ ਸਾਡੇ ਹੀ ਭੈਣ ਤੇ ਸਾਡੇ ਹੀ ਭਰਾ ਬੈਠੇ ਆ ਸਾਰੇ। ਰੱਬ ਸਾਰਿਆਂ ਨੂੰ ਸਹੀ ਸਲਾਮਤ ਰੱਖੇ।
ਇਹ ਹੈਡ ਦੇ ਅੱਗੇ ਰੇਤਾ ਤੁਸੀਂ ਵੇਖ ਸਕਦੇ ਆ, ਬਰੇਤੇ ਚੜ੍ਹੇ ਪਏ ਜਿਹੜੇ, ਤੇ ਇੱਥੇ ਪਾਣੀ ਦੀ ਨਹੀਂ ਪਹੁੰਚ ਹੋ ਰਹੀ। 31 ਤੇ 31 ਦਰ ਤਾਂ ਲਾਏ ਪਏ ਇਹਨਾਂ ਨੇ। ਇਸ ਟਾਈਮ ਹੁਸੈਨਪੁਰ ਬੂਲੇ ਆ, ਜਿੱਥੇ ਕਿ ਕੱਲ੍ਹ ਤੇ ਫੌਜ ਦਾ ਕੈਂਪ ਲੱਗਾ ਸੀ, ਅੱਜ ਚੱਕ ਕੇ ਲੈ ਗਏ ਸਾਰਾ ਕੁਝ ਆਪਦਾ ਵੀ। ਤੇ ਆ ਵੀਰ ਹੁਣੀ ਲੈ ਕੇ ਆਏ ਆ ਸੁੱਕੀ ਸਮੱਗਰੀ ਲੈ ਕੇ ਆਏ, ਨਾਲ ਲੈ ਕੇ ਆਏ ਆ ਪਾਣੀ। ਇਹਨਾਂ ਨੇ ਹੁਣ ਜਿੱਦਾਂ ਜਿੱਦਾਂ ਮੰਨ ਲਓ ਵੀ ਇਹ ਤੁਰੇ ਜਾਣਾ ਵਾ ਲਾਉਂਦੇ, ਇਦਾਂ ਹੀ ਤੁਰੇ ਜਾਣਾ, ਪ੍ਰਸ਼ਾਦਾ ਛਕਾਈ ਜਾਣਾ ਵਾ। ਜਿੱਥੇ ਜਿੱਥੇ ਪਾਣੀ ਦੀ, ਬ੍ਰੈਡਾਂ ਦੀ, ਕਿਸੇ ਵੀ ਚੀਜ਼ ਦੀ ਵਿਵਸਥਾ ਦੀ ਲੋੜ ਆ, ਉੱਥੇ ਉੱਥੇ ਇਹਨਾਂ ਨੇ ਪਹੁੰਚਾਈ ਜਾਣਾ ਵਾ। ਤੇ ਇੱਥੋਂ ਦੇ ਆ ਸਰਪੰਚ ਸਾਹਿਬ ਹੁਸੈਨਪੁਰ ਬੂਲੇ ਦੇ। ਤੇ ਕਿਉਂਕਿ ਪਾਣੀ ਦੀ ਕੰਡੀਸ਼ਨ ਦਿਨ ਤੋਂ ਦਿਨ ਬਦਤਰ ਹੁੰਦੀ ਜਾ ਰਹੀ ਆ। ਹੁਣ ਮਤਲਬ ਜਿਹੜੇ ਝੋਨੇ ਆ ਇਸ ਟਾਈਮ ਗਲ ਚੁੱਕੇ ਆ, ਝੋਨੇ ਗਲ ਚੁੱਕੇ ਆ ਤੇ ਮੁਸ਼ਕ ਮਾਰਨਾ ਸ਼ੁਰੂ ਕਰ ਦਿੱਤਾ ਫਸਲਾਂ ਨੇ। ਤੇ ਆ ਹੁਣ ਜਿਹੜੇ ਵੀਰ ਆਏ ਹੋਏ ਆ, ਮਤਲਬ ਉਹ ਜਿੱਥੋਂ ਤੋੜ ਹੋਇਆ ਜਾਂ ਬਾਈਕਾਂ ਬੈਠੀਆਂ ਵਾ, ਉੱਥੇ ਜਾਂਦੇ ਜਾਂਦੇ ਪਏ ਆ। 6-6 ਕਿਲੋਮੀਟਰ ਤੱਕ, ਘੱਟੋ ਘੱਟ ਇੱਥੋਂ 2.5-3 ਕਿਲੋਮੀਟਰ ਤੱਕ ਦਰਿਆ ਵਾ, ਉੱਥੇ ਪਾਣੀ ਪਾਣੀ।